ਹੁਣ ਬਣਾਉਣਾ ਦੇ।
ਹਾਂ, ਲਾ ਦੇ। ਤੈਨੂੰ ਹੁਣ ਵੀ ਕਹਿੰਦੇ ਆ, ਦਾ- ਦਾਰੂ ਦੇ ਹੀ ਮੁਸ਼ਕ ਆਉਂਦਾ ਤੇਰੇ ਕੋਲੋਂ, ਹਜੇ ਵੀ ਕਹਿੰਦੇ ਆ ਤੈਨੂੰ ਲਾ ਦੇ ਫਟਾਫਟ।
ਮੰਨਿਆ ਹੋਇਆ?
ਹਾਂ, ਮੰਨ ਗਿਆ, ਸਾਰਾ ਕੁਝ ਕਹਿੰਦਾ। ਹਾਂ ਹਾਂ, ਇਹ ਹੁਣ ਵੀ ਕਹਿੰਦਾ, ਹੁਣ ਵੀ ਕਹਿੰਦਾ, ਕਹਿੰਦਾ ਮੈਨੂੰ ਇੱਕ ਵਾਰੀ ਬਖਸ਼ ਦਿਓ, ਇਹ ਕਹਿੰਦਾ ਮੈਨੂੰ।
ਹੁਣ ਹੁਣ ਕਕਾਰ ਲਾ ਦੇ, ਬਖਸ਼ ਦਿੰਦਾ।
ਬਖਸ਼ ਦਿੰਦਾ ਮੈਂ ਤੈਨੂੰ ਕਹਿੰਦਾ।
ਲਾ ਕੇ ਜਾ, ਉੜ ਜਾ।
ਹਾਂ, ਲਾ ਦੇ, ਲਾ ਦੇ ਸਾਰਾ ਕੁਝ ਲਾ ਦੇ। ਹਾਂ।
ਬਾਈ, ਨਹੀਂ ਨਹੀਂ, ਲੋਟਣਾ ਲਾਹੋ ਇਹਦੇ ਯਾਰ।
ਨਹੀਂ ਨਹੀਂ।
ਨਹੀਂ ਤਾਂ ਲਾਹੋ ਤੁਸੀਂ।
ਪਾਠ ਕਰਦਾ ਸੀ ਬੰਦਾ।
ਨਹੀਂ, ਦਾਰੂ ਕਿਸੇ ਨੇ ਪਲਾਈ ਹੈ ਤੈਨੂੰ ਕੋਕ 'ਚ ਪਾ ਕੇ?
ਕੋਕ 'ਚ ਪਾ ਕੇ ਪਲਾਈ।
ਤੇ ਆਪ ਨਹੀਂ ਪੀਤੀ ਦਾਰੂ? ਹੋ ਹੀ ਨਹੀਂ ਸਕਦਾ, ਬੰਦੇ ਨੂੰ ਪਤਾ ਤਾਂ ਲੱਗਦਾ ਹੀ ਆ।
ਯਾਰ ਨਹੀਂ ਪੀਤੀ ਬਾਈ, ਮੇਰੀ ਦਵਾਈ ਚੱਲਦੀ ਆ।
ਜਵਾਕ ਨੂੰ ਪਤਾ ਲੱਗ ਜਾਂਦਾ ਯਾਰ।
ਮੋਟਰ ਤੇ ਪਰਸੋਂ ਦੀ ਗੱਲ ਆ, ਇਹ ਸੀਗਾ ਮੱਖਣ ਸੀਗਾ, ਦੋਹਾਂ ਜਣਿਆਂ ਨੇ ਦਾਰੂ ਪੀਤੀ ਆ ਮੇਰੀ ਮੋਟਰ ਤੇ।
ਹਾਂ। ਲੈ ਫੇਰ।
ਹਾਂ, ਮੈਂ ਕਿਹਾ ਬਾਣੇ ਦੀ ਲਿਹਾਜ਼ ਕਰ ਮਾੜੀ ਮੋਟੀ।
ਆ, ਕਰ ਗੱਲ।
ਕੱਲ ਪਰਸੋਂ।
ਹਾਂ, ਕਰ ਗੱਲ। ਉਹ ਕਹਿੰਦਾ ਮੋਟਰ ਤੇ ਮੇਰੇ ਦਾਰੂ ਪੀਤੀ।
ਮੇਰੀ ਬਾਈ ਦਵਾਈ ਚੱਲਦੀ ਆ, ਹੱਥੋਂ ਖਾ ਇਹਨੂੰ।
ਆ ਹੁਣ ਦਵਾਈ ਆ ਗਈ, ਦਾਰੂ ਦੀ ਦਵਾਈ ਚੱਲਦੀ ਆ।
ਓਏ ਤੇਰੇ ਦੇਣਾ ਤੈਨੂੰ। ਹੈਲੋ, ਭੱਲਿਆਂ ਚੁੱਪ ਕਰ ਜਾ, ਬਕਵਾਸ ਬੰਦ ਕਰ ਲੈ, ਝੂਠ ਨਾ ਬੋਲੀ ਜਾ।
ਬਾਈ ਮੈਨੂੰ ਮਾਰ ਦੋ, ਇਹਨਾਂ ਵਧੀਆ ਸੱਚ ਬੋਲੋ।
ਦਾਰੂ ਪੀਤੀ ਆ, ਦਾਰੂ ਪੀਤੀ ਆ।
ਸੱਚ ਬੋਲੋ, ਮੈਨੂੰ ਕੁੱਟੋ, ਮੈਨੂੰ ਉਹ
ਨਾ, ਦਾਰੂ ਪੀਤੀ ਆ।
ਤੂੰ ਕਕਾਰ ਲਾ ਦੇ, ਤੈਨੂੰ ਕਹਤਾ ਨਹੀਂ ਲੰਗਾ, ਤੈਨੂੰ ਦੋ ਮਿੰਟ ਕਰ ਦੇਣਾ। ਕਕਾਰ ਲਾ ਦੇ ਆਪਣੇ ਸਾਰੇ। ਤੂੰ ਤੂੰ ਇਹਨਾਂ ਦੇ ਲਾਇਕ ਨਹੀਂ ਹੈਗਾ। ਤੇਰੀ ਦਾਰੂ ਪੀਤੀ ਲਾ। ਤੈਨੂੰ ਕੌਣ ਜਥੇਦਾਰ ਕਹਿੰਦਾ? ਕਿਹੜੇ ਦਲ ਦਾ ਬੰਦਾ ਤੂੰ? ਕਿਹੜੇ
ਜੇ ਮੈਨੂੰ ਪਲਾ ਦੀ ਫੇਰ ਮੈਂ ਕਣ ਕਾਹਦੇ ਲਾ ਦੂੰਗਾ?
ਕਿਹੜੇ ਦਲ ਦਾ ਤੂੰ?
ਅੱਛਾ, ਡੇਲੀ।
ਕਿਹੜੇ ਦਲ ਦਾ?
ਡੇਲੀ।
ਡੇਲੀ ਕੌਣ ਬਣਾਉਣਾ?
ਕਿਉਂ?
ਆਹ ਕਹਿੰਦਾ ਮੋਟਰ ਤੇ ਪੀਤੀ ਆ ਮੇਰੀ ਤੇ।
ਸਾਡੇ ਜਥੇਦਾਰ ਕੋਲ।
ਤੈਂ ਅੱਜ ਪੀਤੀ ਆ, ਕੋਕ ਚ ਪਾ ਕੇ ਪੀਤੀ ਆ? ਪਲਾਈ ਆ ਤੈਨੂੰ ਕਿਹਨੇ ਪਲਾਈ ਆ? ਬੰਦਾ ਜਾਣਦਾ ਤੂੰ?
ਪਤਾ ਨਹੀਂ ਮੈਨੂੰ ਤਾਂ, ਮੈਂ
ਆ ਲੈ, ਤੁਹਾਡੇ ਵੀ ਘਰ ਮੂਹਰੇ ਮਾਰੇ ਜੇ ਨੇ ਉਹ। ਆਹੋ ਆਹੋ।
ਪੰਜ ਰਤਨੀ ਉਹ ਦਾਰੂ ਇਹ ਕਹਿੰਦੀ ਪੀਤੀ ਹੋਈ ਆ।
ਹਾਂ।
ਲਾ ਦੇ ਬਾਈ।
ਲਾ ਦੇ, ਲਾ ਦੇ ਬਾਈ।
ਵਧੀਆ ਰਹੇਗਾ, ਲਾ ਦੇ, ਹੁਣੇ ਵੱਜੇਗਾ।
ਕਕਾਰ ਲਾਓ ਇਹਦੇ ਸਾਰੇ, ਕਕਾਰਾਂ ਦੀ ਬੇਅਦਬੀ ਕਰਦੇ ਐ ਜੇ ਲੋਕ ਇਹ।
ਉਹ ਇਹਨਾਂ ਨੇ ਤਾਂ ਕੀ ਜੋੜਨੇ ਤਾਂ ਕੀ ਨੇ ਤਾਂ ਤੋੜਦੇ ਨੇ ਬਾਈ। ਇਹਨੇ ਤਾਂ ਮੇਰੇ ਦਾੜੇ ਦੀ ਵੀ ਸ਼ਰਮ ਨਹੀਂ ਕਰੀ ਇਹ ਬੰਦੇ ਨੇ, ਮੇਰੇ ਥੱਪੜ ਮਾਰ ਕੇ ਆਇਆ।
ਬਾਈ ਦੀਆਂ ਬੈਨਾਂ ਖੜੀਆਂ ਨੇ ਇੱਥੇ।
ਖਰਾਬ ਹੋ ਗਈ ਬੈਨ ਸਾਡੀ, ਉਹ ਗੱਲ ਨਹੀਂ ਪੁੱਛੀ, ਬਾਤ ਨਹੀਂ ਪੁੱਛੀ।
ਬਸਤੌਲਾ ਦਿਖਾ ਕੇ ਆਏ ਨੇ ਉੱਥੇ, ਬਸਤੌਲਾ ਦਿਖਾ ਕੇ ਆਏ ਨੇ।
ਜੇ ਹੋਇਆ ਮੈਂ ਚਪੇੜਾ
ਉਹ ਤਿੱਤਰ ਮਾਰਦੀ।
ਬੋਲ।
ਤਿੱਤਰ ਮਾਰਦੀ।
ਤਿੱਤਰ ਮਾਰਦੇ।
ਇੱਥੇ ਚਪੇੜਾ ਛੱਡੂ ਜੇ ਹੋਈ ਵੀਡੀਓ।
ਉਹ ਸਾਲਾ ਘਰੇ ਪੈ ਗਿਆ ਜਾ ਕੇ, ਉਹਨੂੰ ਲਿਆਓ ਜਾ ਕੇ।
ਮੈਂ ਤਾਂ ਮੈਂ ਤਾਂ ਯਾਰ ਉਹ ਬੰਦਾ ਤੁਹਾਡਾ।
ਉਹਨੂੰ ਲੈ ਕੇ ਆਓ। ਚਲੋ ਫਿਰ ਆਓ ਚੱਲੀਏ।
ਹੁਣ ਬਣਾਉਣਾ ਦੇ।
ਹਾਂ, ਲਾ ਦੇ। ਤੈਨੂੰ ਹੁਣ ਵੀ ਕਹਿੰਦੇ ਆ, ਦਾ- ਦਾਰੂ ਦੇ ਹੀ ਮੁਸ਼ਕ ਆਉਂਦਾ ਤੇਰੇ ਕੋਲੋਂ, ਹਜੇ ਵੀ ਕਹਿੰਦੇ ਆ ਤੈਨੂੰ ਲਾ ਦੇ ਫਟਾਫਟ।
ਮੰਨਿਆ ਹੋਇਆ?
ਹਾਂ, ਮੰਨ ਗਿਆ, ਸਾਰਾ ਕੁਝ ਕਹਿੰਦਾ। ਹਾਂ ਹਾਂ, ਇਹ ਹੁਣ ਵੀ ਕਹਿੰਦਾ, ਹੁਣ ਵੀ ਕਹਿੰਦਾ, ਕਹਿੰਦਾ ਮੈਨੂੰ ਇੱਕ ਵਾਰੀ ਬਖਸ਼ ਦਿਓ, ਇਹ ਕਹਿੰਦਾ ਮੈਨੂੰ।
ਹੁਣ ਹੁਣ ਕਕਾਰ ਲਾ ਦੇ, ਬਖਸ਼ ਦਿੰਦਾ।
ਬਖਸ਼ ਦਿੰਦਾ ਮੈਂ ਤੈਨੂੰ ਕਹਿੰਦਾ।
ਲਾ ਕੇ ਜਾ, ਉੜ ਜਾ।
ਹਾਂ, ਲਾ ਦੇ, ਲਾ ਦੇ ਸਾਰਾ ਕੁਝ ਲਾ ਦੇ। ਹਾਂ।
ਬਾਈ, ਨਹੀਂ ਨਹੀਂ, ਲੋਟਣਾ ਲਾਹੋ ਇਹਦੇ ਯਾਰ।
ਨਹੀਂ ਨਹੀਂ।
ਨਹੀਂ ਤਾਂ ਲਾਹੋ ਤੁਸੀਂ।
ਦਾਰੂ ਨਹੀਂ ਦੱਸੋ
ਪਾਠ ਕਰਦਾ ਸੀ ਬੰਦਾ।
ਨਹੀਂ, ਦਾਰੂ ਕਿਸੇ ਨੇ ਪੜਾਈ ਹੈ ਤੈਨੂੰ ਕੋਕ 'ਚ ਪਾ ਕੇ?
ਕੋਕ ਚ ਪਾ ਕੇ ਪਲਾਈ।
ਤੇ ਆਪ ਨਹੀਂ ਪੀਤੀ ਦਾਰੂ? ਹੋ ਹੀ ਨਹੀਂ ਸਕਦਾ, ਬੰਦੇ ਨੂੰ ਪਤਾ ਤਾਂ ਲੱਗਦਾ ਹੀ ਆ।
ਯਾਰ ਨਹੀਂ ਪੀਤੀ ਬਾਈ, ਮੇਰੀ ਦਵਾਈ ਚੱਲਦੀ ਆ।
ਜਵਾਬ ਨੂੰ ਪਤਾ ਲੱਗ ਜਾਂਦਾ ਯਾਰ।
ਮੋਟਰ ਤੇ ਪਰਸੋਂ ਦੀ ਗੱਲ ਆ, ਇਹ ਸੀਗਾ ਮੱਖਣ ਸੀਗਾ, ਦੋਹਾਂ ਜਣਿਆਂ ਨੇ ਦਾਰੂ ਪੀਤੀ ਆ ਮੇਰੀ ਮੋਟਰ ਤੇ।
ਹਾਂ। ਲੈ ਫੇਰ।
ਕਿਹਾ ਵੀ ਆ, ਮੈਂ ਕਿਹਾ ਬਾਣੇ ਦੀ ਲਿਹਾਜ਼ ਕਰ ਮਾੜੀ ਮੋਟੀ।
ਆ ਕਰ ਗੱਲ।
ਕੱਲ ਪਰਸੋਂ।
ਹਾਂ, ਕਰ ਗੱਲ। ਉਹ ਕਹਿੰਦਾ ਮੋਟਰ ਤੇ ਮੇਰੇ ਦਾਰੂ ਪੀਤੀ।
ਮੇਰੀ ਬਾਈ ਦਵਾਈ ਚੱਲਦੀ ਆ, ਹੱਥੋਂ ਖਾ ਇਹਨੂੰ।
ਆ ਹੁਣ ਦਵਾਈ ਆ ਗਈ, ਦਾਰੂ ਦੀ ਦਵਾਈ ਚੱਲਦੀ ਆ।
ਓਏ ਤੇਰੇ ਭੰਨ ਦੇਣਾ ਤੈਨੂੰ। ਹੈਲੋ, ਭੱਲਿਆਂ ਚੁੱਪ ਕਰ ਜਾ, ਬਕਵਾਸ ਬੰਦ ਕਰ ਲੈ, ਝੂਠ ਨਾ ਬੋਲੀ ਜਾ।
ਬਾਈ ਮੈਨੂੰ ਮਾਰ ਦੋ, ਇਹਨਾਂ ਵਧੀਆ ਸੱਚ ਬੋਲੋ।
ਦਾਰੂ ਪੀਤੀ ਆ? ਦਾਰੂ ਪੀਤੀ ਆ?
ਸੱਚ ਬੋਲੋ, ਮੈਨੂੰ ਕੁੱਟੋ, ਮੈਨੂੰ ਉਹ ਕੁੱਟੋ।
ਨਾ, ਦਾਰੂ ਪੀਤੀ ਆ?
ਤੂੰ ਕਕਾਰ ਲਾ ਦੇ, ਤੈਨੂੰ ਕਹਤਾ ਨਹੀਂ ਲੰਗਾ, ਤੈਨੂੰ ਦੋ ਮਿੰਟ ਕਰ ਦੇਣਾ। ਕਕਾਰ ਲਾ ਦੇ ਆਪਣੇ ਸਾਰੇ। ਤੂੰ ਤੂੰ ਇਹਨਾਂ ਦੇ ਲਾਇਕ ਨਹੀਂ ਹੈਗਾ। ਤੇਰੀ ਦਾਰੂ ਪੀਤੀ ਲਾ। ਤੈਨੂੰ ਕੌਣ ਜਥੇਦਾਰ ਕਹਿੰਦਾ? ਕਿਹੜੇ ਦਲ ਦਾ ਬੰਦਾ ਤੂੰ? ਕਿਹੜੇ
ਜੇ ਮੈਨੂੰ ਪਲਾ ਦੀ ਫੇਰ ਮੈਂ ਕਣ ਕਾਹਦੇ ਲਾ ਦੂੰਗਾ?
ਕਿਹੜੇ ਦਲ ਦਾ ਤੂੰ?
ਅੱਛਾ, ਡੇਲੀ।
ਕਿਹੜੇ ਦਲ ਦਾ?
ਡੇਲੀ।
ਡੇਲੀ ਕੌਣ ਬਣਾਉਣਾ?
ਕਿਉਂ?
ਆਹ ਕਹਿੰਦਾ ਮੋਟਰ ਤੇ ਪੀਤੀ ਆ ਮੇਰੀ ਤੇ।
ਇਹ ਸਾਡੇ ਜਥੇਦਾਰ
ਤੈਂ ਅੱਜ ਪੀਤੀ ਆ, ਕੋਕ ਚ ਪਾ ਕੇ ਪੀਤੀ ਆ?
ਮੈਨੂੰ ਕੋਈ ਪਲਾਈ ਆ।
ਪਲਾਈ ਆ ਤੈਨੂੰ? ਕਿਹਨੇ ਪਲਾਈ ਆ? ਬੰਦਾ ਜਾਣਦਾ ਤੂੰ?
ਪਤਾ ਨਹੀਂ ਮੈਨੂੰ ਤਾਂ, ਮੈਂ
ਆ ਲੈ ਤੁਹਾਡੇ ਵੀ ਘਰ ਮੂਹਰੇ ਮਾਰੇ ਜੇ ਨੇ ਉਹ।
ਪੰਜ ਰਤਨੀ ਕਹਿੰਦਾ ਸੀ।
ਆਹੋ ਆਹੋ।
ਪੰਜ ਰਤਨੀ ਉਹ ਦਾਰੂ ਇਹ ਕਹਿੰਦੀ ਪੀਤੀ ਹੋਈ ਆ।
ਕਕਾਰ ਲਾਓ ਇਹਦੇ।
ਲਾ ਦੇ ਬਾਈ।
ਲਾ ਦੇ, ਲਾ ਦੇ ਬਾਈ।
ਆਪ ਲਾ ਦੂਗਾ, ਵਧੀਆ ਰਹੂਗਾ। ਨਹੀਂ
ਵਧੀਆ ਰਹੇਗਾ, ਲਾ ਦੇ, ਹੁਣੇ ਵੱਜੇਗਾ।
ਕਕਾਰ ਲਾਓ ਇਹਦੇ ਸਾਰੇ। ਕਕਾਰਾਂ ਦੀ ਬੇਅਦਬੀ ਕਰਦੇ ਐ ਜੇ ਲੋਕ ਇਹ।
ਉਹ ਇਹਨਾਂ ਨੇ ਤਾਂ ਕੀ ਜੋੜਨੇ ਤਾਂ ਕੀ ਨੇ ਤਾਂ ਤੋੜਦੇ ਨੇ ਬਾਈ। ਇਹਨੇ ਤਾਂ ਮੇਰੇ ਦਾੜੇ ਦੀ ਵੀ ਸ਼ਰਮ ਨਹੀਂ ਕਰੀ ਇਹ ਬੰਦੇ ਨੇ, ਮੇਰੇ ਥੱਪੜ ਮਾਰ ਕੇ ਆਇਆ।
ਬਾਈ ਦੀਆਂ ਬੈਨਾਂ ਖੜੀਆਂ ਨੇ ਇੱਥੇ।
ਖਰਾਬ ਹੋ ਗਈ ਬੈਨ ਸਾਡੀ, ਉਹ ਗੱਲ ਨਹੀਂ ਪੁੱਛੀ, ਬਾਤ ਨਹੀਂ ਪੁੱਛੀ।
ਸਾਲਾ ਬਦਮਾਸ਼ੀ ਕਰਦੇ।
ਬਸਤੌਲਾ ਦਿਖਾ ਕੇ ਆਏ ਨੇ ਉੱਥੇ, ਬਸਤੌਲਾ ਦਿਖਾ ਕੇ ਆਏ ਨੇ।
ਜੇ ਹੋਇਆ ਮੈਂ ਚਪੇੜਾ
ਉਹ ਤਿੱਤਰ ਮਾਰਦੀ, ਤਿੱਤਰ ਮਾਰਦੀ।
ਬੋਲ।
ਤਿੱਤਰ ਮਾਰਦੇ।
ਇੱਥੇ ਚਪੇੜਾ ਛੱਡੋ ਮੇਰਾ ਜੇ ਹੋਈ ਵੀਡੀਓ।
ਉਹ ਸਾਲਾ ਘਰੇ ਪੈ ਗਿਆ, ਉਹਨੂੰ ਲਿਆਓ ਚੱਕ ਕੇ।
ਉਹਨੂੰ ਵੀ ਲਿਆਓ।
ਮੈਂ ਤਾਂ ਮੈਂ ਤਾਂ ਯਾਰ ਉਹ ਬੰਦਾ ਤੁਹਾਡਾ।
ਉਹਨੂੰ ਲੈ ਕੇ ਆਓ।
ਲੈ ਕੇ ਆਓ ਚੱਕ ਕੇ, ਚਲੋ।
ਮੈਨੂੰ ਕੀ ਪਤਾ।
ਚਲੋ ਫਿਰ ਆਓ ਚੱਲੀਏ।
ਲੈ ਕੇ ਆਈਏ।